ਅੱਜ ਦੀ ਇਹ ਖਬਰ ਬਹੁਤ ਸਾਰੇ ਲੋਕਾਂ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਸਿੱਧ ਹੋ ਸਕਦੀ ਹੈ, ਸਾਬਿਤ ਹੋ ਸਕਦੀ ਹੈ। ਸੋਸ਼ਲ ਸਿਕਿਉਰਿਟੀ, ਸੋਸ਼ਲ ਸਿਕਿਉਰਿਟੀ, ਜਦੋਂ ਵੀ ਕੋਈ ਵਿਅਕਤੀ ਅਮਰੀਕਾ ਦੇ ਵਿੱਚ ਕੰਮ ਕਰਦਾ ਹੈ, ਉਹਦੇ ਕੋਲੇ ਸੋਸ਼ਲ ਸਿਕਿਉਰਿਟੀ ਨੰਬਰ ਹੁੰਦਾ ਹੈ। ਜਦੋਂ ਉਹ ਕੰਮ ਕਰਦਾ ਹੈ, ਉਹਨੂੰ ਪੇਰੋਲ ਮਿਲਦਾ ਹੈ। ਪੇਰੋਲ ਦੇ ਵਿੱਚੋਂ ਇੱਕ ਛੋਟੀ ਜਿਹੀ ਅਮਾਉਂਟ ਕੱਟੀ ਜਾਂਦੀ ਹੈ ਸੋਸ਼ਲ ਸਿਕਿਉਰਿਟੀ ਦੇ ਲਈ। ਯੂਜ਼ਲੀ ਉਹ 6.2% ਹੁੰਦੀ ਹੈ। 6.2% EMPLOYEE ਦਿੰਦਾ ਹੈ, 6.2% EMPLOYER ਦਿੰਦਾ ਹੈ। ਫਿਰ ਇਹ ਜਿਹੜੀ ਅਮਾਉਂਟ ਹੈ, ਇਹ ਸਿੱਧੀ ਜਿਹੜੀ ਹੈ ਉਹ ਜਮ੍ਹਾਂ ਹੁੰਦੀ ਹੈ ਤਾਂ ਕਿ ਉਸ ਅਮਾਉਂਟ ਦੇ ਨਾਲ ਜਦੋਂ ਕੋਈ ਵਿਅਕਤੀ ਰਿਟਾਇਰ ਹੁੰਦਾ ਤਾਂ ਉਸ ਨੂੰ ਸੋਸ਼ਲ ਸਿਕਿਉਰਿਟੀ ਵਾਲੀ ਜਿਹੜੀ ਪੈਨਸ਼ਨ ਹੈ ਉਹ ਦਿੱਤੀ ਜਾਵੇ। ਹੁਣ ਐਵਰੀ ਸਿੰਗਲ ਡਾਲਰ ਜਿਹੜਾ ਉਸ ਅਕਾਊਂਟ ਦੇ ਵਿੱਚੋਂ ਜਾਂਦਾ ਹੈ, ਉਹਦੇ ਵਿੱਚੋਂ 85% ਹੈ ਨਾ ਜਿਹੜਾ, ਉਹ ਜਾਂਦਾ ਹੈ ਸੋਸ਼ਲ ਸਿਕਿਉਰਿਟੀ ਦੇ ਲਈ ਤੇ ਸੋਸ਼ਲ ਸਿਕਿਉਰਿਟੀ ਟਰਸਟਡ ਫੰਡ ਹੈ ਜਿਹਦੇ ਵਿੱਚ ਇਹ ਪੈਸੇ ਜਾਂਦੇ ਨੇ। ਤੇ 15 ਪੈਸੇ, 85 ਪੈਸੇ ਤਾਂ ਉੱਧਰ ਚਲੇ ਗਏ, 15 ਪੈਸੇ ਇੱਕ ਸੈਪਰੇਟ ਫੰਡ ਦੇ ਵਿੱਚ ਜਾਂਦੇ ਨੇ ਜਿਹੜੇ ਕਿ ਡਿਸੇਬਿਲਿਟੀ ਫੰਡ ਹੁੰਦਾ ਹੈ। ਸੰਨ 2024 ਦੇ ਵਿੱਚ ਜਿਹੜੀ ਰਿਪੋਰਟ ਆਈ ਹੈ, ਉਹ ਕਹਿੰਦੇ 2035 ਤੱਕ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਰਿਜ਼ਰਵ ਹੈ, ਜਿਹੜੇ ਉਹਨਾਂ ਦੇ ਪੈਸੇ ਇਕੱਠੇ ਕੀਤੇ ਹੋਏ ਨੇ, ਉਹ ਬਹੁਤ ਜ਼ਿਆਦਾ ਘਟ ਜਾਣੇ ਨੇ ਤੇ ਜਿਹੜੇ ਲੋਕਾਂ ਨੂੰ ਹੁਣ ਫੁੱਲ ਬੈਨੀਫਿਟਸ ਮਿਲ ਰਹੇ ਨੇ, ਉਹਨਾਂ ਨੂੰ ਫੁੱਲ ਬੈਨੀਫਿਟਸ ਦਾ ਸਿਰਫ 83% ਹੀ ਮਿਲ ਸਕਿਆ ਕਰੇਗਾ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਸਮਝਦੇ ਹਾਂ। ਇੱਕ ਸਮਾਂ ਸੀ, ਬੇਬੀ ਬੂਮਰਸ ਦਾ ਜਨਮ ਹੋਇਆ, ਬਹੁਤ ਜ਼ਿਆਦਾ ਵੱਡਾ ਪਾਪੂਲੇਸ਼ਨ ਬਲਾਸਟ ਹੋਇਆ ਅਮਰੀਕਾ ਦੇ ਵਿੱਚ, ਪਾਪੂਲੇਸ਼ਨ ਬਹੁਤ ਜ਼ਿਆਦਾ ਵਧੀ। ਹੁਣ ਉਹ ਪਾਪੂਲੇਸ਼ਨ ਜਿਹੜੀ ਹੈ ਉਹ ਬਜ਼ੁਰਗ ਹੋ ਰਹੀ ਹੈ, ਉਹਨਾਂ ਦੀ ਹੁਣ ਜਿਹੜੀ ਪੈਨਸ਼ਨ ਲੱਗਣੀ ਸ਼ੁਰੂ ਹੋ ਰਹੀ ਹੈ। ਹੁਣ ਜਿਹੜੇ ਪੈਸੇ ਕੋਈ ਵਿਅਕਤੀ ਜਿਹੜਾ ਕਮਾਉਂਦਾ ਹੈ ਤੇ ਉਹਦੀ ਸੋਸ਼ਲ ਸਿਕਿਉਰਿਟੀ ਦਿੰਦਾ ਹੈ, ਉਹ ਉਹਦੇ ਬੈਂਕ 'ਚ ਨਹੀਂ ਜਾਂਦੇ, ਉਹ ਸਿੱਧੇ ਸੋਸ਼ਲ ਸਿਕਿਉਰਿਟੀ ਟਰਸਟਡ ਫੰਡ 'ਚ ਜਾਂਦੇ ਨੇ। ਸੋ ਜਿਹੜੇ ਅੱਜ ਕੱਲ੍ਹ ਦੇ ਲੋਕ ਪੈਸਾ ਦੇ ਰਹੇ ਨੇ, ਉਹ ਜਿਹੜੇ ਬਜ਼ੁਰਗ ਹੋ ਚੁੱਕੇ ਲੋਕ ਨੇ ਉਹਨਾਂ ਦੀ ਪੈਨਸ਼ਨ 'ਚ ਬੇਸਿਕਲੀ ਜਾ ਰਹੇ ਨੇ। ਹੁਣ ਬਜ਼ੁਰਗ ਲੋਕ ਜ਼ਿਆਦਾ ਹੋਣ ਤੇ ਜੇ ਕੰਮ ਕਰਨ ਵਾਲੇ ਲੋਕ ਘੱਟ ਹੋਣ, ਤਾਂ ਫਿਰ ਜਿਹੜਾ ਟਰਸਟਡ ਫੰਡ ਹੈ ਉਹਦੇ ਵਿੱਚ ਪੈਸਾ ਜਿਹੜਾ ਉਹ ਹੌਲੀ-ਹੌਲੀ ਆਫ ਕੋਰਸ ਨੀਚੇ ਆਊਗਾ। ਜਦੋਂ ਬਹੁਤ ਸਾਰੇ ਸੀਨੀਅਰਸ ਨੂੰ ਪੁੱਛਿਆ ਗਿਆ ਵੀ ਕੀ ਸੋਸ਼ਲ ਸਿਕਿਉਰਿਟੀ ਤੁਹਾਡੇ ਵਾਸਤੇ ਮਾਇਨੇ ਰੱਖਦੀ ਹੈ, 50 ਪਲੱਸ ਜਿਹੜੇ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਲੋਕ ਹੈ, ਉਹਨਾਂ ਦਾ ਕਹਿਣਾ ਕਿ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ, ਕਿਉਂਕਿ ਜਦੋਂ ਅਸੀਂ ਬਜ਼ੁਰਗ ਹੋ ਜਾਵਾਂਗੇ, ਸਾਡੀ ਅੱਧ ਤੋਂ ਜ਼ਿਆਦਾ ਜਿਹੜੀ ਮੰਥਲੀ ਇਨਕਮ ਹੈ ਉਹ ਸੋਸ਼ਲ ਸਿਕਿਉਰਿਟੀ ਤੋਂ ਆਉਣੀ ਹੈ। ਇਹ ਜਿਹੜੀ ਅਮਰੀਕਾ ਦੇ ਵਿੱਚ ਪੈਨਸ਼ਨ ਹੈ, ਇਹ ਤਿੰਨ ਲੈਗਸ ਨੇ ਇਹਦੇ। ਇੱਕ ਤਾਂ ਹੈ ਜੀ ਪਰਸਨਲ ਸੇਵਿੰਗ, ਵਰਕਰਸ ਕੰਟਰੀਬਿਊਸ਼ਨ, ਜਿਹੜੀ ਆਪਾਂ ਕਹਿੰਦੇ ਆ 401(k)। ਇੱਕ ਹੁੰਦਾ ਜੀ IRA, individual retirement account, ਤੇ ਇੱਕ ਇਹ ਜਿਹੜੀ ਸੋਸ਼ਲ ਸਿਕਿਉਰਿਟੀ। ਹੁਣ ਕਈ ਵਾਰੀ ਜਿਹੜੇ ਪੋਲੀਟੀਸ਼ੀਅਨ ਨੇ, ਉਹ ਅਜਿਹੀ ਗੱਲ ਕਰਦੇ ਨੇ ਜਿਹੜੀ ਜਾਂ ਤਾਂ ਉਹ ਕਰਨਾ ਨਹੀਂ ਚਾਹੁੰਦੇ ਹੁੰਦੇ, ਬਾਈ ਚਾਂਸ ਮੂੰਹ ਚੋਂ ਨਿਕਲ ਜਾਂਦੀ ਹੈ, ਜਾਂ ਫਿਰ ਉਹ ਜਾਣ ਕੇ ਲੋਕਾਂ ਦੇ ਕੰਨਾਂ ਦੇ ਵਿੱਚੋਂ ਕੱਢਣਾ ਚਾਹੁੰਦੇ ਹੁੰਦੇ ਨੇ। ਹੁਣ ਅਮਰੀਕਾ ਦੇ ਟ੍ਰੈਜਰੀ ਸੈਕਟਰੀ ਸਕਾਟ ਬੈਸਨਟ, ਉਹਨਾਂ ਨੇ ਇੱਕ ਇਵੈਂਟ ਦੇ ਵਿੱਚ ਗੱਲ ਕੀਤੀ ਹੈ। ਉਹ ਕਹਿੰਦੇ ਕਿ ਜਿਹੜੀ ਨਵੀਂ ਮਿਸਟਰ ਡੋਨਲਡ ਟਰੰਪ ਦੀ ਸਕੀਮ ਹੈ, ਜਿਹੜਾ ਟਰੰਪ ਅਕਾਊਂਟ ਜਿਹੜਾ ਸੈਟਅਪ ਕੀਤਾ ਗਿਆ ਹੈ, ਹੋ ਸਕਦਾ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਸੋਸ਼ਲ ਸਿਕਿਉਰਿਟੀ ਨੂੰ ਬੰਦ ਕਰਨ ਦਾ ਬੈਕਡੋਰ ਹੋਵੇ। ਹੁਣ ਇਹ ਕੀ ਚੀਜ਼ ਹੈ? ਮਿਸਟਰ ਡੋਨਲਡ ਟਰੰਪ ਨੇ ਇੱਕ ਬਿਗ ਬਿਊਟੀਫੁਲ ਬਿੱਲ ਜਿਹੜਾ ਸੀ ਉਹ ਦਿੱਤਾ। ਉਸ ਬਿੱਲ ਦੇ ਵਿੱਚ ਇੱਕ ਟਰੰਪਸ ਅਕਾਊਂਟ ਦੀ ਗੱਲ ਕੀਤੀ ਗਈ ਸੀ। ਟਰੰਪਸ ਅਕਾਊਂਟ, ਜਿਹੜਾ ਵੀ ਕੋਈ ਨਵਜਾਤ ਸ਼ਿਸ਼ੂ ਹੈ ਜਿਹੜਾ ਜੰਮਿਆ ਹੈਗਾ ਜਨਵਰੀ ਸੰਨ 2025 ਦੇ ਵਿੱਚ ਤੇ ਜਿਹੜਾ ਜੰਮੇਗਾ ਅੰਟਿਲ ਦਸੰਬਰ 31 2028 ਦੇ ਵਿੱਚ, ਇਹਦੇ ਵਿੱਚ ਵਿੱਚ ਕਹਿੰਦੇ ਜਿਹੜਾ ਕੋਈ ਬੱਚਾ ਜੰਮਿਆ, ਸਰਕਾਰ ਹੈ ਜਿਹੜੀ ਉਹਦਾ ਟਰੰਪਸ ਅਕਾਊਂਟ ਖੋਲੇਗੀ, ਉਹਦੇ ਵਿੱਚ ਆਪਦੇ ਵੱਲੋਂ $1000 ਪਾਏਗੀ ਔਰ ਜਿਹੜੀ ਫੈਮਿਲੀ ਹੈ ਉਸ ਦੇ ਵਿੱਚ ਹਰ ਸਾਲ $5000 ਤੱਕ ਪਾ ਸਕਿਆ ਕਰੇਗੀ। ਕਿਹਾ ਇਹ ਜਾ ਰਿਹਾ ਜੀ ਕਿ ਸਰਕਾਰ ਇਹ ਸਾਰਾ ਕੁਝ ਇਸ ਲਈ ਕਰ ਰਹੀ ਹੈ ਤਾਂ ਕਿ ਸੋਸ਼ਲ ਸਿਕਿਉਰਿਟੀ ਨੂੰ ਉਹਦੀ ਪ੍ਰਾਈਵੇਟਾਈਜੇਸ਼ਨ ਕੀਤੀ ਜਾ ਸਕੇ। ਉਹਦੀ ਤਾਂ ਨਿੱਜੀਕਰਨ ਕਰ ਦਿਓ, ਉਹ ਤਾਂ ਜਿਹੜੀ ਆ ਉਹ ਖਤਮ ਹੋ ਜੇ। ਸਰਕਾਰ ਨੇ $1000 ਦੇਤਾ, ਹੁਣ ਬਾਕੀ ਪਰਿਵਾਰ ਉਹਦੇ ਚ 5-5 ਹਜ਼ਾਰ ਜਿਹੜਾ ਹੈਗਾ ਉਹ ਪਾਵੇ ਅੰਟਿਲ ਕਿ ਬੱਚਾ 18 ਸਾਲ ਦਾ ਹੋ ਜਾਂਦਾ ਹੈ। ਉਦੋਂ ਤੱਕ ਕਹਿੰਦੇ ਬੱਚੇ ਕੋਲੇ ਇੰਨਾ ਪੈਸਾ ਹੋ ਜਾਏਗਾ ਕਿ ਉਸ ਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਰਹਿਣੀ ਹੈਗੀ। ਔਰ ਕਿਹਾ ਜਾ ਰਿਹਾ ਜੀ, ਕਹਿੰਦੇ would serve as a backdoor for privatization of security. ਜਦੋਂ ਟ੍ਰੈਜਰੀ ਸੈਕਟਰੀ ਸਕਾਟ ਬੈਸਨਟ ਨੇ ਜਦੋਂ ਇਸ ਗੱਲ ਦਾ ਜਦੋਂ ਬੋਲਤੀ ਇੰਟਰਵਿਊ ਦੇ ਵਿੱਚ, ਫਿਰ ਉਹਨਾਂ ਨੂੰ ਧਿਆਨ ਆਇਆ ਵੀ ਉਹ ਇਹ ਗੱਲ ਕਿਸੇ ਹੋਰ ਤਰੀਕੇ ਚਲੇਗੀ। ਫਿਰ ਉਹਨਾਂ ਨੇ ਇਸ ਨੂੰ ਬਦਲਿਆ, ਬਦਲ ਕੇ ਕਿਹਾ ਕਿ ਇਹ ਜੀ ਸਪਲੀਮੈਂਟ ਹੋਏਗੀ, ਸਬਸਟੀਟਿਊਟ ਨਹੀਂ। ਸੋ ਇਹ ਅਸੀਂ ਐਕਸਟਰਾ ਕਰ ਰਹੇ ਹਾਂ, ਇਹ ਐਂ ਨਹੀਂ ਹੈ ਵੀ ਸੋਸ਼ਲ ਸਿਕਿਉਰਿਟੀ ਬੰਦ ਕਰਕੇ ਤੇ ਅਸੀਂ ਇਹਨੂੰ ਸ਼ੁਰੂ ਕਰਾਂਗੇ। ਲੇਕਿਨ ਇੱਕ ਖਾਸ ਗੱਲ ਹੈ ਜਿਹਨੇ ਕਾਫੀ ਰੌਲਾ ਗੋਲਾ ਜਿਹੜਾ ਹੈਗਾ ਇਹ ਸ਼ੁਰੂ ਕੀਤਾ ਹੈ। ਕਿਤੇ ਐਂ ਤਾਂ ਨਹੀਂ ਕਿ ਸੋਸ਼ਲ ਸਿਕਿਉਰਿਟੀ ਜਿਹੜਾ ਟ੍ਰੈਜਰੀ ਟਰਸਟਡ ਫੰਡ ਹੈ, ਉਹਦੇ ਵਿੱਚ ਤਾਂ ਪੈਸੇ ਹੌਲੀ ਹੌਲੀ ਘਟ ਰਹੇ ਨੇ। ਉੱਪਰੋਂ ਮਿਸਟਰ ਡੋਨਲਡ ਟਰੰਪ ਜਿਹੜੇ ਨੇਗੇ, ਉਹਨਾਂ ਨੇ ਬਿਗ ਬਿਊਟੀਫੁਲ ਬਿੱਲ ਦੇ ਵਿੱਚ ਟਰੰਪਸ ਅਕਾਊਂਟ ਜਿਹੜਾ ਉਹਦਾ ਅਨਾਉਂਸ ਕੀਤਾ ਹੈ। ਕਿਤੇ ਐਂ ਤਾਂ ਨਹੀਂ ਇੱਕ ਨੂੰ ਬੰਦ ਕਰਕੇ ਤੇ ਦੂਜੇ ਨੂੰ ਖੜਾ ਕਰਤਾ ਜਾਵੇ ਤੇ ਉਹਦੇ 'ਚ ਮਿਲਣਾ ਕੀ ਹੈ? ਸਿਰਫ $1000। ਸੋ ਲੋਕ ਇਹਦੇ ਨਾਲ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਨੇ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ, ਬਹੁਤ ਸਾਰੇ ਅਜਿਹੇ ਆਰਟੀਕਲਸ ਜਿਹੜੇ ਨੇ ਉਹ ਤੁਸੀਂ ਵੇਖੇ ਹੋਣੇ ਆ, ਜਿਨ੍ਹਾਂ ਦੇ ਵਿੱਚ ਕਿਹਾ ਗਿਆ ਹੈ ਕਿ ਜਿਹੜੇ ਸੋਸ਼ਲ ਸਿਕਿਉਰਿਟੀ ਟਰਸਟਡ ਫੰਡ ਹੈ ਉਹ ਖਤਮ ਹੋ ਜਾਏਗਾ। ਜੀ ਨਹੀਂ, ਉਹ ਖਤਮ ਨਹੀਂ ਹੋ ਸਕਦਾ। ਜਿੰਨੇ ਲੋਕ ਕੰਮ ਕਰ ਰਹੇ ਨੇ, ਉਹਨਾਂ ਨੇ ਸੋਸ਼ਲ ਸਿਕਿਉਰਿਟੀ ਘਟਾਉਣੀ ਹੈ।
ਉਹ ਫੰਡ ਤਾਂ ਦੇਖੋ ਉਹ ਰਹੇਗਾ ਹੀ ਰਹੇਗਾ। ਹਾਂ, ਫੁੱਲ ਬੈਨੀਫਿਟਸ ਨਹੀਂ ਮਿਲਣਗੇ, ਬੈਨੀਫਿਟਸ ਘਟ ਸਕਦੇ ਨੇ, 83% ਰਹਿ ਸਕਦੇ ਨੇ। ਸੋ ਇੱਕ ਵਿਅਕਤੀ ਜਿਹਨੂੰ 100 ਡਾਲਰ ਮਿਲ ਰਿਹਾ, ਉਹਨੂੰ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ ਔਰ ਸਿਰਫ 83 ਡਾਲਰ ਜਿਹੜੇ ਆ ਉਹ ਮਿਲਣ। ਜੇ ਆਪਾਂ ਸਿੰਪਲੀ ਗੱਲ ਕਰੀਏ ਕਿ ਕਾਂਗਰਸ ਇਹਦੇ ਤੇ ਐਕਸ਼ਨ ਨਹੀਂ ਲਏਗੀ, ਤਾਂ ਬਹੁਤ ਸਾਰੇ ਲੋਕ ਜਿਨ੍ਹਾਂ ਦੀ ਬੁਢਾਪੇ ਦੀ ਪੈਨਸ਼ਨ ਦਾ 50% ਸੋਸ਼ਲ ਸਿਕਿਉਰਿਟੀ ਤੋਂ ਆਉਂਦਾ ਹੈ, ਉਹਨਾਂ ਦੀ ਗੁਜ਼ਰ ਬਸਰ ਬਹੁਤ ਔਖੀ ਹੋ ਸਕਦੀ ਹੈ।